ਸਾਰਾ ਪਿੰਡ ਇਕੱਠਾ ਹੋਇਆ ਵਾ।
ਚਾਰ ਹੀ
ਘੰਟਾ ਹੋ ਗਿਆ, ਕੋਈ ਪੁਲਿਸ ਵਾਲਾ ਨਹੀਂ ਆਇਆ।
ਮੈਂ ਕਹਾਂ ਇੱਥੇ ਵੇ ਸੱਤੇ, ਇੱਥੇ ਵੇ।
ਕੱਢੋ ਇਹਦੇ ਜੇਬਾਂ 'ਚ ਹੋਰ।
ਤਿੰਨ ਕੱਢੇ ਉੱਥੇ, ਤਿੰਨ ਤਿੰਨ ਹੋ ਗਏ, ਹੋ ਗਏ ਤਿੰਨ।
ਮੈਂ ਕੱਢੇ ਸੀ।
ਆਹ ਇੱਕ ਸੱਤੇ ਕੋ ਗ੍ਰਾਮੀ, ਉਹ ਮੋਟਾ ਉਹ ਹੈ।
ਇਹ ਤੇ ਅੱਗੇ ਕੱਢੇ ਹੀ ਨਹੀਂ।
ਤਿੰਨ ਇਹੋ ਜਿਹੀ ਕੱਢੇ ਸੀ।
ਆਹ ਹੁਣ ਨਿਕਲੀ ਆ।
ਲਾਗੇ ਲਾਗੇ, ਬਾਕੀ ਸਾਰਾ ਕਿੱਥੇ ਗਿਆ? ਬਾਕੀ ਕਿੱਥੇ ਆ?
ਗਾੜੀ ਵੀਰੇ।
ਦੋ, ਇਹ ਦੋ ਹੋਰ ਹੀ, ਇੱਕ ਕਾਲੇ ਰੰਗ ਦੀ ਤੇ ਇੱਕ ਹੋਰ ਰੰਗ ਦੀ ਸੀ।
ਆ ਚਲੋ, ਤੁਹਾਡੇ ਵੀ ਜੋਰ ਮਾਰੇ ਜੇ ਚੱਲਿਆ ਨਾ, ਫੜਾ ਦੋ, ਮੈਨੂੰ ਕੋਈ ਚੱਕਰ ਹੀ ਨਹੀਂਗਾ।
ਮਾੜਾ ਵੇਚਣ ਡਿਆ।
ਨਹੀਂ ਵੀਰ, ਇੱਕ ਮਿੰਟ ਚਾਚਾ, ਮੇਰੀ ਤੂੰ ਵੀ ਮੇਰੀ ਗੱਲ ਸੁਣ। ਇੱਥੇ ਚੱਲਿਆ ਨਾ, ਜਦੋਂ ਗਵਾਂਢ ਵੇਖਦਾ ਸੀ ਉਦੋਂ ਸੁੱਤੇ ਹੋ।
ਕੌਣ?
ਜਦੋਂ ਐਵੇਂ ਵੇਚਦਾ ਤੁਹਾਡੇ ਘਰ ਹੀ।
ਗਵਾਂਢ ਵੀ ਇਹੋ ਵੇਚਦਾ ਸੀ। ਇਹੋ ਵੇਚਦਾ ਸੀ। ਅਸੀਂ ਪਰਮਾਨ ਸਾਡੇ ਘਰ ਵੇਚਦੀ ਸੀ।
ਅਸੀਂ ਬੜਾ ਪਿੱਟਦੇ ਹਾਂ ਚਾਚੀ, ਚਾਰ ਸਾਲ ਹੋ ਗਏ, ਚਾਰ ਸਾਲ, ਚਾਰ ਸਾਲ,
ਮਾਰਨ ਦੀ ਕਿਸੇ ਨਾਲ ਲੋੜ ਨਹੀਂ, ਮੱਥਾ ਮਾਰਨ ਦੀ ਲੋੜ ਨਹੀਂ।
ਇਹਨੂੰ ਹੀ ਫੜਾਉਂਦੇ, ਉਹਨਾਂ ਨੂੰ ਕਿਉਂ ਨਹੀਂ ਫੜਾਉਂਦੇ? ਸਾਰੇ ਫੜਨੇ, ਸਾਰੇ ਫੜਨੇ, ਸਾਰੇ ਫੜਨੇ, ਉਹਨਾਂ ਨੂੰ ਕਿਉਂ ਨਹੀਂ ਫੜਦੇ ਫੜਾਉਂਦੇ? ਅਸੀਂ ਅੱਜ ਦੇ ਕਿਹਾ, ਕੱਲ ਰਾਤੀ
ਹਾਂ, ਤੈਨੂੰ ਹੁਣ ਪੈਸੇ ਫੜਾਉਂਦੇ ਆ।
ਪੈਸੇ ਕੋਲ ਰੱਖ ਤੇਰੇ ਆ। ਉਹ ਮੁਲਾਜ਼ਮ ਆ ਕੇ ਗਾਹ ਕਰ ਦੇਣ।
ਇਹ ਵੇਚਣ ਡਿਆ ਤੈਨੂੰ ਕਹਿਣਾ।
ਪੈਸੇ ਉਹਦੇ ਰੱਖ ਲੈ ਕੋਲ।
ਇਹਦਾ ਫੋਨ ਹੀ ਇਹਨੂੰ ਰੱਖਿਆ।
ਮਿਲ ਗਿਆ ਮਿੱਤਰ, ਤੂੰ ਮਿਲ ਗਿਆ ਨਾ।
ਇਹੋ ਆਪ ਜਵਾਬਦਾਰ ਆ ਕਿਹੜਾ।
ਉਹ ਉਹ ਕਹਿਓ, ਇਹਨਾਂ ਨੂੰ ਕਹਿ ਦੋ।
ਉਹ ਕਹਿ ਕਰ ਲਾਂਗੇ।
ਭਾਂਡੀ ਭਾਂਡੀ
ਦੂਜੇ ਦੂਜੇ ਇੱਥੇ ਇੱਥੇ।
ਉਹ ਤੇ ਦੇ ਕੇ ਗਾਂਹ ਜਾਂਦਾ ਹੈ ਤੇ ਮੈਂ ਖਲੋਤਾ ਕਿਉਂ ਸੀਗਾ ਇਹ?
ਚਾਰ ਪੁੜੀਆਂ,
ਹਾਲ
ਚਾਰ।
ਆ ਇੱਕ ਦਵਾ ਵੱਡੀ ਆ, ਆਹ ਤੇ ਬਾਹਰ ਬਹੁਤ ਵੱਡੀ ਆ।
ਤਿੰਨ ਤਿੰਨ ਛੋਟੀਆਂ ਤੇ ਇੱਕ ਵੱਡੀ ਸੀ।
ਹੋਰ ਨਹੀਂ ਕੁਛ ਇੱਧਰ ਨੂੰ ਕਰ ਦੋ ਜੋ ਵੀ ਹੈਗੀ ਆ।
ਸਾਰੀ ਵੀਡੀਓ ਬਣਾ।
ਉਹ ਸਾਰੀ ਬਣਾ ਕੇ ਵਕਤ ਚ ਪਾਏ ਆਹੋ, ਅਸੀਂ ਭੈਣ ਦਸ ਦਿਨ ਹੋ ਗਏ ਵਕਤ ਨੂੰ ਫੜੇ ਸਾਰਾ ਪਿੰਡ।
ਹੋਰ ਕਰਦੇ। ਆ ਬਣਾ ਵੀਡੀਓ ਹੁਣ।
ਪੈਸੇ ਉਹਨਾਂ ਦੇ
ਜਿੰਨੇ ਲੈ ਪੈਸੇ
ਫੜੇ ਮੇਰੇ ਆ
ਉਹ ਚੱਲ ਜਾਣ ਦੋ।
ਨਹੀਂ ਨਹੀਂ ਵੀਰੇ, ਠੀਕ ਹੈ।
ਗਿਣ ਲਓ, ਗਿਣ ਲਓ ਪੈਸੇ, ਗਿਣ ਲਓ।
ਦੋ, ਤਿੰਨ ਤੇ ਚਾਰ।
ਚਾਰ, ਇੱਕ ਵੱਡੀ ਗ੍ਰਾਮੀ ਆ, ਵੱਡਾ ਮੋਟਾ
ਉਹ ਤੇ ਚਲੋ ਉੱਥੇ ਕੰਡਾ ਕੁੰਡਾ ਹੋਣਾ ਉੱਥੇ।
ਇਹਨਾਂ ਦੀ ਵੀਡੀਓ ਬਣਾ ਲਓ।
ਚੰਗੇ ਦਾ ਬਣਾ।
ਹੁਣ ਇਹਨਾਂ ਨੂੰ ਪੁੱਛ ਲਓ, ਪਿੰਡੋਂ ਲੈ ਗਿਆ ਜਿਹਦੇ ਕੋਲ ਘਰ ਚੱਲੋ।
ਪੁੱਛੋ ਕਿ ਕਿਹਦੇ ਕੋਲ ਲੈਣ ਆਇਆ, ਕੌਣ ਦੇ ਕੇ ਗਿਆ?
ਘਰ ਖੜੀਏ। ਮੁਲਾਜ਼ਮ ਆ, ਉਹਨਾਂ ਦੇ ਘਰ ਜਿੰਨਾ ਕੋਲ ਲੈ ਕੇ ਆਏ, ਉਹ ਘਰੇ ਨੇ ਜਨਾਨੀ ਜਨਾਨੀ ਪੁਲਿਸ ਦਾ ਉਹਨਾਂ ਦੇ।
ਓਏ ਉਹਨੇ ਭੱਜਣਾ ਨਾ ਜਿਹਦੇ ਕੋਲ ਲੈ ਕੇ ਆਇਆ।
ਪੁੱਛੋ ਕਿਹਦੇ ਕੋਲ ਲੈ ਕੇ ਆਏ, ਕੀ ਵੇਚਣ ਦੇ?
ਧੰਨਵਾਦ, ਵਧੀਆ ਕੀਤਾ, ਫੜਿਆ ਗਿਆ, ਬਹੁਤ ਚੰਗੀ ਗੱਲ ਹੈ।
ਨਹੀਂ ਨਹੀਂ, ਉਹ
ਲੋਕਾਂ ਦੇ ਘਰਾਂ ਦਾ ਬੇੜੇ ਗਰਕ ਹੋ ਗਏ ਆ।
ਆਪੇ ਪੁੱਛਦੇ ਆ, ਪੁੱਛੋ ਸਾਰੇ ਇਹਨਾਂ ਨੂੰ, ਪੁੱਛੋ ਇਹਨੂੰ ਕਿਹਦੇ ਕੋਲ ਲਿਆਂਦੀ ਆ।
ਕਿਹਦੇ ਕੋਲ ਲੈ ਕੇ, ਕਿਹਦੀ ਵੇਚਣ ਦੇ ਆ, ਪੁੱਛੋ ਸਹੀ ਤੁਸੀਂ।
ਹੈਪੀ ਕੋ
ਇਹਨੂੰ ਲੈ ਕੇ ਚਲੋ ਜਿੱਥੇ ਲੈ ਕੇ ਆਏ।
ਉਹਨਾਂ ਫਿਰ ਨਿਕਲ ਜਾਣਾ। ਉਹ ਨਹੀਂ ਨਿਕਲਦੇ, ਇੱਕ ਮਿੰਟ ਖਲੋ। ਇਹਨਾਂ ਦੇ ਕੀ ਬਣੇ ਲਾ ਕੇ ਆਹੋ।
ਬਾਹੋ ਭਾਜੀ ਬਿਆਨ ਇਹਨਾਂ ਦੇ, ਇਹਨਾਂ ਦੀ ਵਾਈਫ ਜਿਹੜੇ ਨਾ,
ਉਹ ਵੀ ਕਹਿੰਦੇ ਵੀ ਸਵੇਰੇ ਸਾਡੇ ਘਰ ਆਇਆ ਤਾਂ ਖੁਦ ਦੇ ਕੇ ਗਿਆ ਵਾ, ਕਿਉਂ ਵੀ ਉਹਦੇ ਬਿਆਨ
ਉਹਨੂੰ ਪੁੱਛੋ ਤੇ ਉਹਨਾਂ ਦੇ ਵੀ ਘਰ ਜਾਓ ਤੇ ਉਹਨੂੰ ਵੀ ਫੜੋ ਨਾਲ।
ਉਹ ਜਨਾਨੀ ਉਹਨੂੰ ਚੁਕਾਉਂਦੇ ਹੋ।
ਇੱਥੇ ਹੀ ਉਹਨਾਂ ਨਾਲ ਦੇ।
ਆਹੋ, ਇਹਨਾਂ ਨੂੰ ਉਹ ਆਪ ਵਿਚਾਰੀ ਕਹਿ ਰਹੀ ਆ ਵੀ ਘਰ ਆ ਜਾਏਗਾ।
ਆ ਕਿਉਂ ਬੋਲਿਆ?
ਦੱਸੋ ਉਹਦੇ ਨਾਲ ਦੱਸਤਾ।
ਮੈਡਮ ਨਹੀਂ ਕਹਿੰਦੇ, ਮੈਡਮ ਨਹੀਂ ਕਹਿੰਦੇ ਕੋਈ, ਤੁਸੀਂ ਕਹਿ ਦਿੰਦੇ ਬਾਹਰ ਜਿਹੜੇ ਖੜੇ ਹੋ। ਮੈਡਮ ਨੇ ਤਾਂ
ਸਿਮਰਨਜੀਤ ਕੌਰ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ?
ਹਾਂਜੀ ਸਰ, ਨਸ਼ਿਆਂ ਕਰਕੇ ਬਹੁਤ ਮੌਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ। ਹਾਂਜੀ, ਸਾਡੇ ਛੋਟੇ ਛੋਟੇ ਬੱਚੇ ਨੇ। ਹਾਂਜੀ, ਸਾਡੇ ਛੋਟੇ ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂਹ ਵੱਡੇ ਹੋ ਕੇ ਕੀ ਕਰਨਾ? ਜੋ ਉਹ ਵੇਖਣਗੇ ਉਹੀ ਉਹ ਕਰਨਗੇ, ਹੈ ਨਾ? ਤੇ ਅ, ਰੋਜ਼ ਮਤਲਬ ਅ, ਸਾਡੀਆਂ ਗਲੀਆਂ ਪੂਰੀਆਂ ਮੰਡੀਰਨਾਂ ਭਰੀਆਂ ਹੁੰਦੀਆਂ ਹੈ। ਜਨਾਨੀਆਂ ਦਾ ਨਿਕਲਣਾ ਔਖਾ ਹੈ, ਬੱਚਿਆਂ ਦਾ ਔਖਾ ਨਿਕਲਣਾ ਹੈ ਤੇ ਜਿਹੜੀਆਂ ਸਾਡੀਆਂ ਬੇਟੀਆਂ ਇਹ ਡਰਦੀਆਂ ਉੱਦਾਂ ਨਹੀਂ ਬਾਹਰ ਆ ਸਕਦੀਆਂ। ਹਾਂਜੀ।
ਅੱਜ ਐਸਐਸਪੀ ਨੇ ਕੀ ਕਿਹਾ ਤੁਹਾਨੂੰ?
ਅੱਜ ਐਸਐਸਪੀ ਸਾਹਿਬ ਮੈਮ ਮੈਮ ਨੇ ਕਿਹਾ ਆ ਕਿ ਅਸੀਂ ਤੁਹਾਡੇ ਨਾਲ ਆ, ਜੇ ਮਤਲਬ ਕੋਈ ਵੀ ਕਾਰ- ਕਾਰਵਾਈ ਕਰਨੀ ਆ ਅਸੀਂ ਕਰਾਂਗੇ, ਤਾਂ ਅਸੀਂ ਤੁਹਾਡੇ ਨਾਲ ਆ।
ਅਸੀਂ ਨਸ਼ਿਆਂ ਦੇ ਵਿਰੁੱਧ ਆਏ ਆ ਕਿਉਂਕਿ ਸਾਡੀ ਉੱਥੇ ਸੁਣਵਾਈ ਬਹੁਤ ਜ਼ਿਆਦਾ ਨਹੀਂ ਹੋਣ ਦੀ। ਹਾਂਜੀ, ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ। ਸਾਡੇ ਪਿੰਡ ਵਿੱਚ ਚਿੱਟੇ ਦਾ ਵਪਾਰ ਸ਼ਰੇਆਮ ਹੋ ਰਿਹਾ ਵਾ। ਅਸੀਂ ਦੋ ਅ, ਚਾਰ ਅ, ਫੜ ਕੇ ਆਦਮੀ ਜਿਹੜੇ ਆ ਪੁਲਿਸ ਨੂੰ ਫੜਾਏ ਆ, ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਝ ਵੀ ਤਫਤੀਸ਼ ਨਹੀਂ ਕੀਤੀ ਗਈ, ਉਹਨਾਂ ਨੂੰ ਸਿੱਧਾ ਜਰੇ- ਜੇਲ੍ਹ ਭੇਜਿਆ ਗਿਆ। ਸਮ- ਅ, ਸਮਾਨ ਸਮੇਤ ਅਸੀਂ ਫੜਾਏ ਆ।
ਸਾਡੇ ਪਿੰਡ 'ਚ ਨਸ਼ਾ ਵਿਕ ਰਿਹਾ ਵਾ ਤੇ ਜਿਹੜੇ ਵੇਚ ਰਹੇ ਨੇ ਉਹ ਮਤਲਬ ਕਿ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਤੇ ਜਿਹੜੇ ਅਸੀਂ ਫੜ ਕੇ ਦਿੱਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਮਸਲੇ 'ਚ ਅਸੀਂ ਇੱਥੇ ਪਹੁੰਚੇ ਹੋਏ ਹਾਂ। ਹਾਂਜੀ।
ਐਸਐਸਪੀ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਹੈ ਤੁਸੀਂ, ਸ਼ਿਕਾਇਤ 'ਚ ਕੀ ਲਿਖਿਆ ਹੋਇਆ?
ਹਾਂਜੀ। ਅਸੀਂ ਸ਼ਿਕਾਇਤ 'ਚ ਇਹੀ ਲਿਖਿਆ ਹੋਇਆ ਵਾ ਕਿ ਉਹਨਾਂ ਤੇ ਮਤਲਬ ਕਿ ਕੋਈ ਐਕਸ਼ਨ ਨਹੀਂ ਲਿਆ ਗਿਆ ਜਿਹੜੇ ਅਸੀਂ ਉਹਨਾਂ ਨੂੰ ਫੜ ਕੇ ਦਿੱਤੇ ਹੋਏ ਆ, ਤੇ ਜਿਨ੍ਹਾਂ ਦਾ ਮੇਨ ਜਿਹੜੇ ਸਮਗਲਰ ਨੇ ਉਹ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ, ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਉਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਂ ਪਹਿਲਾਂ ਹੀ ਦਰਜ ਆ ਪੁਲਿਸ ਦੇ ਮਤਲਬ ਕਿ ਰਿਕਾਰਡ 'ਚ।
ਕਦੋਂ ਤੋਂ ਕੰਮ ਕਰਦੇ ਪਏ ਹੋ, ਕਿੰਨੇ ਕੁ ਲੋਕ ਨੇ?
ਤਿੰਨ ਚਾਰ।
ਮਤਲਬ ਕਿ ਤਿੰਨ ਚਾਰ ਸਾਲ ਤੋਂ ਚੱਲ ਰਿਹਾ ਕੰਮ ਇਹ ਵਾਲਾ। ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦੇ ਨਾਲ ਕਿੰਨੀਆਂ ਕੁ ਮੌਤਾਂ ਹੋਈਆਂ?
ਅਮ ਤਿੰਨ ਚਾਰ ਹੋ ਚੁੱਕੀਆਂ ਨੇ, ਹਾਂਜੀ।
ਤਿੰਨ ਚਾਰ ਹੋ ਗਈਆਂ।
ਜੀ, ਅੱਛਾ, ਤੇ ਤੁਹਾਡੇ ਪਿੰਡ ਦੇ ਵਿੱਚ ਮਹਿਲਾਵਾਂ ਨੇ ਇਹ ਮੋਰਚਾ ਸੰਭਾਲ ਲਿਆ ਹੈ।
ਹਾਂਜੀ।
ਤਾਂ ਇਹ ਭੈਣਾਂ ਨੂੰ ਅੱਗੇ ਕਿਉਂ ਆਉਣਾ ਪੈ ਗਿਆ? ਕੀ ਕਾਰਨ ਹੋ ਗਿਆ ਕਿ ਤੁਸੀਂ ਅੱਗੇ ਹੋ ਕੇ ਮੋਰਚਾ
ਸਰ, ਸਾਡੇ ਬੱਚੇ ਨੇ, ਠੀਕ ਹੈ, ਸਾਡੀਆਂ ਧੀਆਂ ਵੀ ਨੇ।
ਸਾਡਾ ਗਲੀਆਂ ਵਿੱਚ ਨਿਕਲਣਾ ਜਿਹੜਾ ਨਾ ਬਹੁਤ ਜ਼ਿਆਦਾ
ਸਾਡਾ ਗਲੀਆਂ ਵਿੱਚ ਨਿਕਲਣਾ ਬਹੁਤ ਔਖਾ ਹੋ ਚੁੱਕਾ ਵਾ। ਅਸੀਂ ਇਹ ਚਾਹੁੰਦੇ ਆ ਕਿ ਗਾਂਹ ਸਾਡੇ ਜਿਹੜੇ ਬੱਚੇ ਨੇ ਨਾ, ਉਹਨਾਂ ਵਾਸਤੇ ਜਿਹੜਾ ਸਮਾਂ ਉਹ ਠੀਕ ਹੋਵੇ, ਕਿਉਂਕਿ ਨਸ਼ੇ ਵਿੱਚ ਉਹ ਨਾ ਅੱਗੇ ਪੈ ਜਾਣ।
ਜੀ।
ਹਾਂਜੀ।
ਅੱਛਾ, ਤੇ ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਦੀ ਪਹੁੰਚ ਕਿੱਥੋਂ ਤੱਕ ਲੱਗਦੀ?
ਹਾਂਜੀ।
ਉਹਨਾਂ ਦੇ ਘਰਾਂ ਦੇ ਵਿੱਚ ਲਾਲ ਬੱਤੀਆਂ ਵਾਲੀਆਂ ਗੱਡੀਆਂ ਆਉਂਦੀਆਂ ਜਾਂਦੀਆਂ, ਕੋਈ ਵਰਦੀ ਵਾਲੇ ਲੋਕ ਆਉਂਦੇ ਜਾਂਦੇ ਵੇਖੇ ਤੁਸੀਂ?
ਨਹੀਂ ਸਰ, ਜਦੋਂ ਅਹ, ਪੁਲਿਸ ਆਂਦੀ ਹੈ ਨਾ, ਉਹ ਹੂਟਰ ਮਾਰਦੀ ਹੈ, ਉਹ ਦੌੜ ਜਾਂਦੇ ਨੇ। ਹਾਂਜੀ, ਉਹ ਦੌੜ ਜਾਂਦੇ ਨੇ।
ਤੁਹਾਨੂੰ ਕੀ ਲੱਗਦਾ ਇਹ ਹੂਟਰ ਇਸ਼ਾਰਾ ਹੁੰਦਾ?
ਹਾਂਜੀ, ਹੂਟਰ ਇਸ਼ਾਰਾ ਹੁੰਦਾ, ਹਾਂਜੀ।
ਅੱਛਾ।
ਹਾਂਜੀ।
ਤੇ ਅ, ਇਹਨਾਂ ਜੇ ਜ਼ਰੂਰ ਦੱਸੋ ਕਿ ਜਦੋਂ ਤੁਸੀਂ ਇਹ ਬੰਦੇ ਫੜਾਏ ਨੇ, ਹੁਣ ਜਿੱਦਾਂ ਸਾਰੀ ਗੱਲਬਾਤ ਹੋਈ ਹੈ, ਤੇ ਉਹਦੇ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ ਹੋਣ ਕਿਸੇ ਨੇ ਵੀ ਤੁਸੀਂ ਹੁਣ ਜੇ ਕਰ ਲਿਆ ਤੇ ਭੁਗਤਣ ਲਈ
ਹਾਂਜੀ। ਹਾਂਜੀ। ਹਾਂਜੀ, ਸਾਨੂੰ ਹਾਂਜੀ, ਲੇਡੀਜ਼ ਨੂੰ ਹੀ ਕਾਲ ਆ ਰਹੀਆਂ, ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਏ ਨੇ ਸਾਰੇ।
ਕਾਲਾਂ ਕੀ ਆ ਰਹੀਆਂ?
ਕਾਲ ਇਹੀ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ, ਮਤਲਬ ਜਿੱਦਾਂ ਧਮਕੀਆਂ ਦੇ ਰਹੇ ਨੇ ਸਾਨੂੰ, ਤੁਸੀਂ ਸਾਡੇ ਘਰ ਪੁਲਿਸ ਲੈ ਕੇ ਗਏ ਹੋ, ਤੇ ਉਹਨਾਂ ਦੀ ਘਰ ਦੀ ਤਲਾਸ਼ੀ ਵੀ ਆਪਾਂ ਕਰਵਾਈ ਆ। ਪਰ ਇਹ ਹੈ ਕਿ ਇਸ ਤੋਂ ਤਲਾਸ਼ੀ ਸਾਡੇ ਕੰਮ ਕਰਨ ਤੋਂ ਪਹਿਲਾਂ ਵੀ ਪੁਲਿਸ ਨੂੰ ਉਹਨਾਂ ਦੇ ਘਰੋਂ ਸਮਾਨ ਮਿਲ ਚੁੱਕਾ ਆ, ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ, ਤੇ ਹੁਣ ਕੀ ਹੋਣੀ?
ਦੇਖੋ ਜੀ, ਜਿਹੜੀ ਵੀ ਕੋਈ ਸਾਨੂੰ ਇਨਫੋਰਮੇਸ਼ਨ ਮਿਲਦੀ ਆ ਵੀ ਨਸ਼ਾ ਪਲ- ਅਹ ਜਿਹੜੇ ਵੀ ਪਿੰਡ 'ਚ ਵਿਕ ਰਿਹਾ, ਆਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ। ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ, ਉਹਦੇ ਵਿੱਚ ਬੰਦੇ ਜਿਹੜੇ ਫੜ ਕੇ ਜਿਹੜੇ ਵੀ ਅਸੀਂ ਪਰਚਾ ਵੀ ਦੇ ਦਿੱਤਾ ਉਹਨਾਂ ਦਾ, ਉਹ ਜੇਲ੍ਹ ਵਿੱਚ ਆ। ਨੈਕਸਟ ਜਿਹੜੇ ਵੀ ਕੋਈ ਹੋ- ਸਾਡੇ ਕੋਲ ਇਨਫੋਰਮੇਸ਼ਨ ਪਹੁੰਚੇਗੀ, ਉਹਦੇ ਰਿਗਾਰਡ ਵੀ ਆਪਾਂ ਅ, ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਆਲਰੇਡੀ ਕਰ ਵੀ ਰਹੀ ਆ। ਅਸੀਂ ਤਾਂ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ, ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ। ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ।